ਦਿੱਲੀ ਦੇ ਸਾਫ ਦਾ ਉਪ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਸੀਨੀਅਰ ਆਗੂ ਮਨੀਸ਼ ਸ਼ੋਧਿਆ ਪੰਜਾਬ ਦੇ ਦੌਰੇ ਤੇ ਹਨ ਇਹ ਪਹਿਲੀ ਵਾਰ ਹੈ ਜਦੋਂ ਮਨੀਸ਼ ਸ਼ੋਧਿਆ ਸ਼ਰਾਬ ਘਟਾਲੇ ਵਿੱਚ ਜ਼ਮਾਨਤ ਮਿਲਣ ਤੋਂ ਬਾਅਦ ਪੰਜਾਬ ਆਏ ਹਨ ਮਨੀਸ਼ ਸ਼ੋਧਿਆ ਕੁਝ ਸਮਾਂ ਪਹਿਲਾਂ ਹੀ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰੇ ਸਨ ਜਿੱਥੇ ਉਹਨਾਂ ਦਾ ਸਵਾਗਤ ਕਰਨ ਲਈ ਕੈਬਨ ਮੰਤਰੀ ਕੁਲਦੀਪ ਧਾਲੀਵਾਲ ਹਰਪ੍ਰੀਤ ਸਿੰਘ ਪੀਟੀਓ ਤੇ ਵਿਧਾਇਕ ਜੀਵਨਜੋਤ ਕੋਰ ਪਹੁੰਚੇ ਮਨੀਸ਼ ਸ਼ੋਧਿਆ ਨੇ ਕਿਹਾ ਕਿ ਸੰਵਿਧਾਨ ਦੀ ਜਿੱਤ ਹੋਈ ਹੈ ਉਹ ਬਾਹਰ ਆਏ ਅਤੇ ਜਲਦ ਹੀ ਅਰਵਿੰਦ ਕੇਜਰੀਵਾਲ ਵੀ ਜੇਲ੍ਹ ਵਿੱਚੋਂ ਬਾਹਰ ਆ ਜਾਣਗੇ ਉਹਨਾਂ ਨੇ ਕਿਹਾ ਕਿ ਜੇਲ੍ਹ ਵਿੱਚ ਬੈਠੇ ਪੰਜਾਬ ਦੇ ਲੋਕਾਂ ਦਾ ਉਤਸ਼ਾਹ ਦੇਖ ਕੇ ਉਹਨਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਉਹਨਾਂ ਨੇ ਜੇਲ੍ਹ ਵਿੱਚ ਬੈਠ ਕੇ ਅਰਦਾਸ ਕੀਤੀ ਸੀ ਕਿ ਜਦੋਂ ਵੀ ਉਹ ਬਾਹਰ ਆਉਣਗੇ ਤਾਂ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਣਗੇ ਮੇਰੇ ਲਈ ਬੜੇ ਸੌਭਾਗ્ય ਦੀ ਗੱਲ ਹੈ ਕਿ ਅੱਜ ਮੈਨੂੰ ਇੱਥੇ ਦਰਬਾਰ ਸਾਹਿਬ 'ਮੱਥਾ ਟੇਕਣ' ਦਾ ਅਵਸਰ ਮਿਲਿਆ ਇਹ ਬੜੇ ਸੌਭਾਗ્ય से ਮਿਲਦਾ ਹੈ ਅਤੇ ਜਦ ਮੈਂ 17 ਮਹੀਨੇ ਜੇਲ੍ਹ ਵਿੱਚ ਥਾ तो बहुत शिद्दत से मैं रोज़ाना याद करता था आ, सच्चे क्योंकि मैं सच्चाई की लड़ाई लड़ रहा था और झूठ और साजिशों के तहत जेल में भिजवाया गया था तो मेरी हमेशा आ, सच्चे गुरु के चरणों में ये अरदास रहती थी कि सच्चाई की जीत होनी चाहिए और जब सच्चाई की जीत हुई मुझे दरबार साहब के आशीर्वाद से ऊपर वाले के आशीर्वाद से माननीय सुप्रीम कोर्ट और देश के संविधान की वजह से न्याय मिला तो मैं सबसे पहले मान साहब के साथ के बात हुई तो सबसे पहले यही चर्चा हुई कि सबसे पहले सचखंड पे जाके माथा टेकेंगे और बहुत श्रद्धा के साथ आज पूरे दिल से मैं अपने परिवार के साथ यहाँ आया हूँ और बहुत आभार व्यक्त करते हुए और सच्चाई की हमेशा जीत होती रहे जो लोग सच्चाई के लिए लड़ रहे हैं उनकी जीत होती रहे जो लोग गलत काम कर रहे हैं वो पीछे हटें वो नीचे आए केजरीवाल साहब के लिए भी आज अरदास की है कि जल्द से जल्द केजरीवाल साहब को भी आ, हमारे मुख्यमंत्री जी को बाहर निकालें और सच्चाई की वहाँ भी जीत हो हम सब बहुत दिल से, से, से मानते हैं बिल्कुल बिल्कुल देखिए यहाँ ये तो मैंने कहा ना जैसे मोडल सी साहब ने भी कहा ये तो सचखंड है यहाँ तो जो आके कहेगा सच्चाई की जय हो वहाँ फिर सच्चाई की जय होनी होनी है कहीं इसमें कोई गुंजाइश नहीं है थोड़ी देर लग जाती है कभी तो है बड़ा अपने मैं तो खूब तो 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 यहाँ रहा हूँ पहले भी आता रहा हूँ आज ऐसा ही लगा कि जैसे अपने भाइयों बहनों के बीच में आ गया हूँ और मेरे बड़े भाई मेरे मान साहब जो हैं उनके साथ आके ये भी हम सब परिवार ही हैं तो आज पूरे परिवार के साथ मेरे दिल्ली से मेरी फैमिली भी आई है हम सब ने परिवार के साथ आके मत्था टेका है क्योंकि राजनीति और सरकार अपनी जगह रहती है लेकिन परिवार हमारा सबसे बड़ा है और मैं इसके लिए भी ਉੱਪਰ ਵਾਲੇ ਦਾ ਸ਼ੁਕਰਗੁਜ਼ਾਰ ਹਾਂ ਕਿ ਉਨ੍ਹਾਂ ਨੇ ਇਸ ਸੰਕਟ ਦੇ ਸਮੇਂ ਵਿੱਚ ਹਮ ਸਭ ਕੋ ਬਲ ਦਿਆ ਅਤੇ ਤਮਾਮ ਸਾਜ਼ਿਸ਼ਾਂ ਦੇ ਬਾਅਦ ਵੀ ਸਾਡੀ ਟੀਮ ਇੱਕ ਪਰਿਵਾਰ ਕੀ ਤਰ੍ਹਾਂ ਸੇ ਮੁੱਠੀ ਕੀ ਤਰ੍ਹਾਂ ਇੱਕ ਰਹੀ। ਸ਼੍ਰੋਮਣੀ ਕਲਦਨ ਨੂੰ ਅੱਜ ਉਸ ਵੇਲੇ ਇੱਕ ਹੋਰ ਵੱਡਾ ਝਟਕਾ ਲੱਗਾ ਜਦੋਂ ਸੀਨੀਅਰ ਆਗੂ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕਲਦਲ ਦੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਡਿੰਪੀ ਢਿੱਲੋਂ ਸੁਖਬੀਰ ਬਾਦਲ ਦੇ ਬੇਹਤ ਕਰੀਬੀ ਮੰਨੇ ਜਾਂਦੇ ਹਨ। ਇੱਥੇ ਇਹ ਵੀ ਦੱਸਣ ਯੋਗ ਹੈ ਕਿ ਡਿੰਪੀ ਢਿੱਲੋਂ ਦੇ ਆਮ ਆਦਮੀ ਪਾਰਟੀ ਵਿੱਚ ਜਾਣ ਦੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਹਨ। ਪਰ ਉਹ ਕਦੋਂ ਪਾਰਟੀ ਵਿੱਚ ਜੁਆਇਨ ਕਰਨਗੇ ਇਸ ਬਾਰੇ ਹਜੇ ਕੁਝ ਨਹੀਂ ਪਤਾ ਹਰਦੀਪ ਸਿੰਘ ਡਿੰਪੀ ਟਿੱਲੂ ਦੇ ਦਰਬਾਰ ਤੋਂ ਵਿਧਾਨ ਸਭਾ ਦੀ ਚੋਣ ਲੜ ਚੁੱਕੇ ਹਨ ਅਸਤੀਫਾ ਦੇਣ ਮਗਰੋਂ ਹਰਦੀਪ ਸਿੰਘ ਡਿੰਪੀ ਟਿੱਲੂ ਨੇ ਕਿਹਾ ਕਿ ਮੈਂ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ ਮਨ ਇੰਨਾ ਭਰਿਆ ਹੋਇਆ ਹੈ ਕਿ ਬੋਲਿਆ ਵੀ ਨਹੀਂ ਜਾ ਰਿਹਾ ਉਹਨਾਂ ਕਿਹਾ ਕਿ ਮੈਂ ਆਪਣੇ ਸਾਰੇ ਵਰਕਰਾਂ ਦੀ ਰਾਏ ਲੈਣ ਤੋਂ ਬਾਅਦ ਅਸਤੀਫਾ ਦੇ ਰਿਹਾ ਹਾਂ ਦੱਸ ਨਿਉਆ ਕਿ ਡਿੰਪੀ ਟਿੱਲੂ ਦੇ ਦਰਬਾਰ ਤੋਂ ਕਲਦੁੱਲਦੀਨ ਚਾਚ ਵੀ ਸਾਨ ਅਤੇ ਦੋ ਵਾਰ ਕਲਦੁੱਲ ਵੱਲੋਂ ਰਾਜਾ ਵੜਿੰਗ ਖਿਲਾਫ ਚੋਣ ਲੜ ਚੁੱਕੇ ਹਨ ਇਹ ਵੀ ਦੱਸਣਯੋਗ ਹੈ ਕਿ ਦਰਬਾਰ ਚ ਜਿਮਣੀ ਚੋਣ ਹੋਣੀ ਹੈ ਸੁਖਬੀਰ ਬਾਦਲ ਪਿਛਲੇ ਕੁਝ ਦਿਨਾ ਤੋਂ ਇਸ ਹਲਕੇ ਵਿੱਚ ਸਰਗਰਮ ਹਨ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਡਿੰਪੀ ਟਿਲੂਣ ਦੇ ਦਰਬਾਰ ਤੋਂ ਉਮੀਦਵਾਰ ਐਲਾਨੇ ਜਾ ਸਕਦਾ ਸੀ ਪਰ ਹਜੇ ਤੱਕ ਗਿੱਦਬਾਹਤ ਉਮੀਦਵਾਰ ਵੱਜੋਂ ਉਹਨਾਂ ਦੇ ਨਾਮ ਦਾ ਐਲਾਨ ਨਹੀਂ ਕੀਤਾ ਗਿਆ ਸੀ ਇਸ ਕਾਰਨ ਹਰਦੀਪ ਸਿੰਘ ਡੀਪੀ ਟੂ ਲੋ ਅਕਾਲੀ ਦਲ ਤੋਂ ਨਰਾਜ਼ ਚੱਲ ਰਹੇ ਸਨ ਚਰਚਾ ਇਹ ਵੀ ਚੱਲ ਰਹੀ ਹੈ ਕਿ ਗਿੱਦੜਪਾਹ ਤੋਂ ਸੁਖਬੀਰ ਸਿੰਘ ਬਾਦਲ ਚੌਂ ਮیدਾਨ ਵਿੱਚ ਉਤਰ ਸਕਦੇ ਹਨ ਪਿਛਲੇ 6 ਮਹੀਨਿਆਂ ਤੋਂ ਬੰਦ ਪਏ ਸ਼ੰਭੂ ਬਾਰਡਰ ਨੂੰ ਖੋਲਣ ਲਈ ਕਿਸਾਨ ਅਤੇ ਪ੍ਰਸ਼ਾਸਨ ਦਰਮਿਆਨ ਦੂਜੀ ਵਾਰ ਪਟਿਆਲਾ ਪੁਲਿਸ ਦੀ ਅਹਿਮ ਮੀਟਿੰਗ ਹੋਈ ਸਰਦ ਖੋਲਣ ਸੰਬੰਧੀ ਇਸ ਮੀਟਿੰਗ ਵਿੱਚ ਕੋਈ ਨਤੀਜਾ ਨਹੀਂ ਨਿਕਲਿਆ ਮੀਟਿੰਗ ਵਿੱਚ ਪੰਜਾਬ ਅਤੇ ਹਰਿਆਣਾ ਸਰਕਾਰ ਦੇ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਹਨ ਮੀਟਿੰਗ ਤੋਂ ਬਾਅਦ ਕਿਸਾਨਾਂ ਨੂੰ ਸਰਵਨ ਪਹੁੰਚ ਰਣੀ ਕਿ ਹੈ ਕਿ ਅਸੀਂ ਕੋਈ ਵੀ ਰਸਤਾ ਬੰਦ ਨਹੀਂ ਕੀਤਾ ਹਰਿਆਣਾ ਤੇ ਕੇਂਦਰ ਸਰਕਾਰ ਵੱਲੋਂ ਸੜਕਾਂ ਨੂੰ ਬੰਦ ਕੀਤਾ ਗਿਆ ਹੈ ਅਜੇ ਵਿੱਚ ਸਰਕਾਰ ਨੂੰ ਸ਼ੰਭੂ ਬਾਰਡਰ ਖੋਲਣਾ ਚਾਹੀਦਾ ਹੈ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਕਿਸਾਨਾਂ ਨੇ ਨਹੀਂ ਸਰਕਾਰ ਹੀ ਲੈ ਕੇ ਗਈ ਹੈ ਅਸੀਂ ਪ੍ਰਸ਼ਾਸਨ ਅੱਗੇ ਆਪਣੀ ਮੰਗ ਰੱਖੀ ਹੈ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹਰਿਆਣਾ ਚਾਹੁੰਦਾ ਹੈ ਕਿ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨਾ ਜਾਣ ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਜੰਮੂ ਕਸ਼ਮੀਰ ਚਾਵਾਂ ਦੀ ਪਾਰਟੀ ਨੇ ਆਪਣੀ ਆ ਪਛਾਣ ਬਣਾ ਲਈ ਹੈ ਵਿਧਾਨ ਸਭਾ ਚੋਣਾਂ ਦੇ ਪਹਿਲੇ ਪੜਾਅ ਲਈ ਆਪਣੇ 7 ਉਮੀਦਵਾਰਾਂ ਦਾ ਐਲਾਨ ਕਰਨ ਦੇ ਨਾਲ ਨਾਲ ਪਾਰਟੀ ਨੇ ਜੰਮੂ ਕਸ਼ਮੀਰ ਲਈ ਆਪਣੇ 40 ਸਟਾਰ ਪ੍ਰਚਾਰਕਾਂ ਦੀ ਸੂਚੀ ਦਾ ਐਲਾਨ ਕਰ ਦਿੱਤਾ ਹੈ ਇਹਨਾਂ ਸਟਾਰ ਪ੍ਰਚਾਰਕਾਂ ਵਿੱਚ ਸ਼ਾਮਲ ਘਟਾਲੇ ਵਿੱਚ ਜੇਲ੍ਹ ਵਿੱਚ ਬੰਦ ਦਿੱਲੀ ਦੇ ਮੁੱਖ ਮੰਤਰੀ अरविंद केजरीवाल पंजाब ਦੇ ਮੁੱਖ ਮੰਤਰੀ ਭਗਵਾਨਤਮਨ ਸੰਸਦ ਮੈਂਬਰ ਰਗਵ ਚੱਟਾ अरविंद केजरीवाल ਦੀ ਪਤਨੀ ਸੁਨੀਤਾ केजरीवाल ਦਿੱਲੀ ਸਰਕਾਰ ਦੇ ਮੰਤਰੀ ਆਤੀਸ਼ੀ ਮਨੀਸ਼ ਸ਼ਿਸ਼ੋਧਿਆ ਸੰਸਦ ਮੈਂਬਰ ਸੰਜੇ ਸਿੰਘ ਸ਼ਾਮਲ ਖਾਨ ਆਮਾਦੀ ਪਾਰਟੀ ਨੇ ਆਪਣੇ ਸਟਾਰ ਪ੍ਰਚਾਰਕਾਂ ਦੀ ਸੂਚੀ ਭਾਰਤੀ ਚੋਣ ਕਮਿਸ਼ਨ ਦੇ ਸਕੱਤਰ ਨੂੰ ਸੌਂਪ ਦਿੱਤੀ ਹੈ ਇਸ ਸੂਚੀ ਵਿੱਚ ਜੰਮੂ ਕਸ਼ਮੀਰ ਦੇ ਆਮਾਦੀ ਪਾਰਟੀ ਦੇ ਸੀਨੀਅਰ ਆਗੂ ਸੁਰਿੰਦਰ ਸਿੰਘ ਸ਼ਿੰਗਾਰੀ ਐਡਵੋਕੇਟ ਅੱਪੂ ਸਿੰਘ ਸਮੇਤ ਕੁੱਲ 40 ਸਟਾਰ ਪ੍ਰਚਾਰਕ ਸ਼ਾਮਿਲ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਬੜੇ ਭਰੇ ਮਨ ਨਾਲ ਇਹ ਵੀਡੀਓ ਲਾਈਵ ਬਣਾਉਣ ਲੱਗਿਆ ਜੀ ਇਹ ਦੇਖੋ ਜਿਸ ਪਾਰਟੀ ਨਾਲ ਬੰਦਾ 37-38 ਸਾਲ ਤੋਂ ਜੁੜਿਆ ਹੋਵੇ ਔਰ ਸਭ ਤੋਂ ਵੱਡੇ ਇਮੋਸ਼ਨਸ ਮੇਰੇ ਸਵਰਗੀ ਪਿਤਾ ਜੀ ਸਰਦਾਰ ਸ਼ਿਵਰਾਜ ਸਿੰਘ ਜੀ ਤੇ ਲੋਸਾ ਉਹ ਸਾਡੇ ਸਾਰੇ ਪਰਿਵਾਰ ਨੂੰ ਬਾਦਲ ਸਾਹਿਬ ਦੀ ਬਾਹ ਫੜਾ ਕੇ ਗਈ ਸੀ ਕਿ ਬੇਟਾ ਇਹਨਾਂ ਦੇ ਨਾਲ ਲਗੇ ਰਹੋ ਮਾੜਾ ਚੰਗਾ ਸਮਾਂ ਆਉਂਦਾ ਤੁਸੀਂ ਪਾਰਟੀ ਦਾ ਸਾਥ ਨਹੀਂ ਛੱਡਣਾ ਬਾਦਲ ਪਰਿਵਾਰ ਦਾ ਸਾਥ ਨਹੀਂ ਛੱਡਣਾ ਅਸੀਂ ਡਟ ਕੇ ਸਾਥ ਦਿੱਤਾ ਬੜਾ ਮਾੜਾ ਚੰਗਾ ਸਮਾਂ ਪਾਰਟੀ ਤੇ ਆਇਆ 1999 ਦੇ ਵਿੱਚ ਮੈਂ ਪਹਿਲੇ ਇਲੈਕਸ਼ਨ ਦੇ ਵਿੱਚ ਜਦੋਂ ਆ ਪਾਈਸਾ ਪਾਈ ਸ਼ਮਿੰਦਰ ਸਿੰਘ ਜੀ ਇਲੈਕਸ਼ਨ ਲੜੇ ਸੀ ਉਦੋਂ ਮੈਂ ਪਾਰਟੀ ਦਾ ਕੰਮ ਕੀਤਾ ਉਦੋਂ ਉਪਰੰਤ ਫਿਰ 1992 ਦੇ ਵਿੱਚ ਪਾਰਟੀ ਨੇ ਬਾਈਕਾਊਟ ਕਰਤਾ ਤੇ 1995 ਦੇ ਵਿੱਚ ਫਿਰ ਬਾਈ ਇਲੈਕਸ਼ਨ ਆਇਆ ਇੱਥੋਂ ਦਾ ਗਿੜਵੇ ਦਾ ਤੇ ਸਾਰੇ ਇਸ ਗੱਲ ਦੇ ਇਹ ਗੁਆਹੇ ਸਾਰੇ ਉਹ ਗੱਲ ਜਗ ਜाहिर ਹੀ ਆ ਕਿ ਜੋ ਅਸੀਂ ਤਨਮਨਤਾ ਨਾਮ ਪਾਰਟੀ ਦੀ ਸੇਵਾ ਕੀਤੀ ਸਾਰੇ ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਉਸ 1995 ਦੇ ਬਾਈ ਇਲੈਕਸ਼ਨ ਨੇ ਕੀਤਾ ਜਿੱਤਣ ਤੋਂ ਬਾਅਦ ਫਿਰ ਪਾਰਟੀ ਦਾ ਦੁਬਾਰਾ ਇੱਕ ਪਲੇਟਫਾਰਮ ਬਣਿਆ ਇੱਕ ਪਾਰਟੀ ਦੀ ਚੜ੍ਹਾਈ ਹੋਈ ਤੇ 1997 ਦੇ ਵਿੱਚ ਇਸ ਬਾਈ ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਤੇ ਜਿਹਦੇ ਤੇ ਬਾਦਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣੇ 2002 ਤੱਕ ਚਲੋ ਸਰਕਾਰ ਦਾ ਨਿਕਮਾਣਿਆ 2002 ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਬਣੀ ਔਰ ਉਹਨਾਂ ਦੀ ਕੋਈ ਨਿੱਜੀ ਰੰਜਿਸ਼ ਕਰਕੇ ਜਿਹੜੇ ਵੀ ਨਾਲ ਸੀ ਉਹਨਾਂ ਨੂੰ ਵੀ ਨਾਲ ਆਟੇ ਦੇ ਨਾਲ ਪੜਿੱਥਨ ਲੱਗਿਆ ਸਾਡਾ ਵੀ ਉਹ ਤੋਂ ਬੜਾ ਨੁਕਸਾਨ ਕੀਤਾ ਤੇ ਪਰ ਅਸੀਂ ਡੋਲੇ ਨਹੀਂ ਪਾਰਟੀ ਦੇ ਨਾਲ ਡਟ ਕੇ ਖੜੇ ਬਾਦਲ ਪਰਿਵਾਰ ਦੇ ਨਾਲ ਡਟ ਕੇ ਖੜੇ ਜਿੱਥੇ-ਜਿੱਥੇ ਜ਼ਰੂਰਤ ਪਈ ਜਦੋਂ ਵੀ ਬਾਦਲ ਸਾਹਿਬ ਦਾ ਸੁਖਬੀਰ ਜੀ ਦਾ ਕੋਈ ਵੀ ਹੁਕਮ ਆਉਂਦਾ ਖਿੜੇ ਮੱਥੇ ਪਰਵਾਣ ਕਰਕੇ ਅਸੀਂ ਹਮੇਸ਼ਾ ਜਿੱਥੇ ਬੁਲਾਉਂਦੇ ਉੱਥੇ ਜਾਂਦੇ ਤੇ ਜੋ ਵੀ ਸਾਨੂੰ ਸੇਵਾ ਲਾਉਂਦੇ ਅਸੀਂ ਉਹਨੂੰ ਸਿਰੇ ਚੜਾਉਂਦੇ ਪੰਜ ਸਾਲ ਕੜੀ ਮਿਹਨਤ ਮੁਸ਼ਕਲਤ ਤੋਂ ਬਾਅਦ ਪਾਰਟੀ ਦੀ 2007 ਦੇ ਵਿੱਚ ਦੁਬਾਰਾ ਸਰਕਾਰ ਬਣਦੀ ਆ ਚਲੋ ਸਰਕਾਰ ਬਣ ਗਈ ਕੰਮ ਠੀਕ ਚੱਲ ਰਿਹਾ ਸੀ 2010 ਦੇ ਵਿੱਚ ਫੇਰ ਪਾਰਟੀ ਤੇ ਇੱਕ ਸੰਕਟ ਦੀ ਘੜੀ ਆਣ ਬਣੀ ਹੋਈ ਜਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਇਹ ਹਲਕਾ ਛੱਡ ਕੇ ਇੱਕ ਨਵੀਂ ਪਾਰਟੀ ਬਣਾਲੀ ਤੇ ਪਾਰਟੀ ਦੇ ਅੰਦਰ ਹੀ ਉਹਨਾਂ ਨੇ ਇੱਕ ਬਗਾਵਤ ਖੜੀ ਕਰਤੀ ਫੇਰ ਸਾਡੇ ਵਾਸਤੇ ਦੋ ਰਸਤੇ ਬਣ ਗਏ ਇੱਕ ਸਰਦਾਰ ਮਨਪੀ ਸਿੰਘ ਬਾਦਲ ਸਾਹ ਬਣੇ ਜਾਂਦਾ ਸੀ ਤੇ ਦੂਸਰਾ ਸਰਦਾਰ ਸੁਖਬੀਰ ਸਿੰਘ ਜੀ ਬਾਲਸਾ ਬਣੇ ਜਾਂਦਾ ਸੀ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਲਸਾ ਵਾਲਾ ਰਸਤਾ ਚੁਣਿਆ ਤੇ ਉਹਨਾਂ ਦੇ ਰਸਤੇ ਤੇ ਅਸੀਂ ਚੱਲੇ 2000 12 ਦਾ ਇਲੈਕਸ਼ਨ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪੀਪੀਪੀ ਦੀ ਸਰਕਾਰ ਬਣੂਗੀ ਸਰਦਾਰ ਮਨਪੀਤ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਨਗੇ ਪਰ ਅਸੀਂ ਡੋਲੇ ਨਹੀਂ ਸਰਦਾਰ ਸੁਖਬੀਰ ਸਿੰਘ ਜੀ ਬਾਲਸਾਹ ਦਾ ਡਟ ਕੇ ਸਾਥ ਦਿੱਤਾ ਚਲੋ ਪਰਮਾਤਮਾ ਦੀ ਬੜੀ ਮਿਹਰ ਹੋਈ ਔਰ ਫਿਰ ਦੁਬਾਰਾ ਅਕਾਲੀ ਦਲ ਦੀ ਸਰਕਾਰ ਬਣ ਗਈ ਸਰਕਾਰ ਬਣਨ ਤੋਂ ਬਾਅਦ ਮੈਨੂੰ ਇਸ ਹਲਕੇ ਦੀ ਸੇਵਾ ਦਿੱਤੀ ਗਈ ਮੁੱਖ ਸੇਵਾਦਾਰ ਵਜੋਂ ਮੈਨੂੰ ਇਸ ਹਲਕੇ ਦੇ ਵਿੱਚ ਗਿਦਰਵੇ ਦੇ ਵਿੱਚ ਮੈਨੂੰ ਥਾਪਿਆ ਗਿਆ ਬੜੀ ਇਮਾਨਦਾਰੀ ਨਾਲ ਨੇਕ ਨੀਤੀ ਨਾਲ ਪਿਆਰ ਨਾਲ ਲੋਕਾਂ ਨੂੰ ਨਾਲ ਜੋੜ ਕੇ ਰੱਖਿਆ ਕਦੇ ਬਾਦਲ ਸਾਹਿਬ ਦੀ ਪੱਗ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦਿੱਤਾ ਹਲਕੇ ਦੇ ਵਿੱਚ ਕਦੇ ਕੋਈ ਐਸੀ ਗੱਲ ਨਹੀਂ ਹੋਈ ਵੀ ਜਿਸ ਕਰਕੇ ਮੇਰੇ ਕਰਕੇ ਕੋਈ ਪਾਰਟੀ ਦੀ ਬਦਨਾਮੀ ਹੋ ਗਈ ਹੋ ਗਈ ਮੇਰੇ ਪਰਿਵਾਰ ਕਰਕੇ ਜਾਂ ਬਾਦਲ ਪਰਿਵਾਰ ਦੀ ਬਦਨਾਮੀ ਹੋ ਗਈ ਹੋ ਗਈ ਬੜੀ ਇਮਾਨਦਾਰੀ ਨਾਲ ਨੇਕ ਨੀਤੀ ਨਾਲ ਸੀ 5 ਸਾਲ ਸਿਆਸਤ ਕੀਤੀ 2017 ਦੇ ਇਲੈਕਸ਼ਨ ਲੜੇ ਬੜਾ ਲੋਕਾਂ ਨੇ ਸਾਥ ਦਿੱਤਾ ਪਹਿਲਾ ਇਲੈਕਸ਼ਨ ਮੈਂ 2017 ਚ ਲੜਿਆ ਪਾਰਟੀ ਦੀ ਇਮੇਜ ਬੜੀ ਖਰਾਬ ਹੋ ਗਈ ਸੀ ਕੁਝ ਬੇਅਦਬੀ ਦਾ ਮਾਹੌਲ ਬਣ ਗਿਆ ਸੀ ਕੁਝ ਨਸ਼ਿਆਂ ਦੇ ਨਾ ਮੁੱਦੇ ਉੱਠ ਖੜੇ ਸੀ ਉਹਦੇ ਕਰਕੇ ਪਾਰਟੀ ਦਾ ਗ੍ਰਾਫ ਕਾਫੀ ਡਿੱਗ ਪਿਆ ਸੀ ਪਰ ਫਿਰ ਵੀ ਇਸ ਗਿੱਦੜਵੇ ਹਲਕੇ ਚੋਂ ਇਹ ਸਾਰਾ ਕੁਝ ਹੁੰਦੇ ਬਾਵਜੂਦ ਵੀ 49000 ਵੋਟ ਦੇ ਕਰੀਬ ਮੈਨੂੰ ਪਈ ਸੀ ਜੀ ਤੇ ਪਰ ਚਲੋ 13 14000 ਤੇ ਸੀ ਹਾਰ ਗਏ ਉਦੋਂ ਕਿਉਂਕਿ ਪਾਰਟੀ ਦਾ ਗ੍ਰਾਫი ਬੜਾ ਡਾਊਨ ਸੀ ਉਦੋਂ ਬਾਅਦ 5 ਸਾਲ ਫੇਰ ਕਾਂਗਰਸ ਦੀ ਗਵਰਨਮੈਂਟ ਆਈ ਕੈਪਟਨ ਸਾਹਿਬ ਫੇਰ ਮੁੱਖ ਮੰਤਰੀ ਬਣੇ ਬੜੀ ਕੈਪਟਨ ਸਾਹਿਬ ਨੇ ਵੀ ਬੜੇ ਸਾਡੇ ਤੇ ਪਰਚੇ ਵਗੈਰਾ ਕਰਾਏ ਸਾਡਾ ਵਿਰੋਧੀ ਬੜਾ ਸਖਤ ਸੀ ਤੇ ਚਲੋ ਜੋ ਵੀ ਕੋ ਗੱਲਬਾਤ ਹੁੰਦੀ ਸੀ ਮੈਂ ਫੇਰ ਵੀ ਵਰਕਰਾਂ ਨਾਲ ਟਟ ਕੇ ਖੜਾ ਉਹਨਾਂ ਨੂੰ ਪਿੱਠ ਨਹੀਂ ਦਿਖਾਈ ਵੀ ਉਹਨਾਂ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਸ ਕੋਈ ਸਾਡੇ ਪਿੱਛੇ ਹੈ ਸਾਡੇ ਤੇ ਪਰਚੇ ਵੀ ਹੋਏ ਸਾਡੇ ਸਾਰੇ ਪਰਿਵਾਰ ਤੇ ਹੋਏ ਮੇਰੇ ਭਰਾ ਤੇ ਹੋਏ ਮੇਰੇ ਪੀਏ ਤੇ ਵੀ ਪਰਚੇ ਹੋਏ ਸਾਰਿਆਂ ਤੇ ਹੋਏ ਜੋ ਮੇਰੇ ਨਾਲ ਸਾਥ ਦਿੰਦੇ ਸੀ ਉਹਨਾਂ ਤੇ ਵੀ ਪਰ ਕੋਈ ਡੋਲੇ ਨਹੀਂ ਨਾਲ ਅਡੋਲ ਖੜੇ ਰਹੇ ਪਾਰਟੀ ਦੇ ਨਾਲ ਵੀ ਚਲੋ ਕੋਈ ਮਾੜਾ ਚੰਗਾ ਸਮਾਂ ਆਉਂਦਾ ਉਸ ਤੋਂ ਬਾਅਦ 2022 ਦਾ ਇਲੈਕਸ਼ਨ ਆਇਆ ਫਿਰ ਡਟ ਕੇ ਇਲੈਕਸ਼ਨ ਲੜਿਆ ਬਹੁਤ ਵਰਕਰ ਸਹਿਬਾਨਾਂ ਨੇ ਅਕਾਲੀ ਦਲਦਿਆ ਨੇ ਬਹੁਤ ਸਾਥ ਦਿੱਤਾ 50000 ਦੇ ਕਰੀਬ ਵੋਟ ਪਈ ਚਲੋ ਕਿਸਮਤ ਦੇ ਵਿੱਚ ਨਹੀਂ ਲਿਖੀ ਸੀ ਪਰ ਭਰਾਵਾਂ ਨੇ ਕੋਈ ਕਸਰ ਨਹੀਂ ਛੱਡੀ ਮੇਰਾ ਸਾਥ ਦੇਣ ਵਾਲੀ ਇਸ ਹਲਕੇ ਦੇ ਜੋ ਇਸ ਹਲਕੇ ਚ ਪਿਆਰ ਮਿਲਿਆ ਉਹ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ 50000 ਦੇ ਕਰੀਬ ਵੋਟ ਪਈ ਨਹੀਂ ਆਮ ਆਦਮੀ ਪਾਰਟੀ ਦੀ ਹਵਾ ਦੇ ਵਿੱਚ ਇੱਕ ਬੜੀ ਇਹ ਗੱਲ ਬੜੀ ਮਹਨਤ ਰੱਖਦੀ ਹੈ ਕੱਲਾ ਇੱਥੋਂ ਹੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਰਿਹਾ ਸੀ ਬਾਕੀ ਸਾਰੇ ਆਸ-ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਬਣ ਗਈ ਸੀ ਉਹਨ ਕੀ ਬਾਲਸਾ ਬਿਹਾਰ ਗਈ ਸੀ 1300 ਵੋਟ ਤੇ ਚਲੋ ਅਸੀਂ ਉਦੋਂ ਪਿੱਛੇ ਰਹਿ ਗਏ ਫਿਰ ਵੀ ਨਾਲ ਉਹ ਜਿਵੇਂ ਸਾਰੇ ਵਰਕਰ ਸਹਿਬਾਨਾਂ ਦੇ ਪਾਰਟੀ ਦੇ ਨਾਲ ਡਟ ਕੇ ਖੜੇ ਜੋ ਹੁਕਮ ਲੱਗਦਾ ਉਹ ਮੈਂ ਜਿਵੇਂ ਕੀਤਾ ਉਸ ਤੋਂ ਬਾਅਦ ਅਚੰਚੇ ਜਨਵਰੀ ਦੇ ਵਿੱਚ ਮੈਨੂੰ ਬਾਲਸਾ ਬੁਲਾ ਕੇ ਪੁੱਛਦੀ ਹੈ ਵੀ ਡਿੰਪੀ ਤੂੰ ਮੈਨੂੰ ਡਾਊਟ ਹੋਇਆ ਸੀ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਬਾਲਸਾ ਮੈਨੂੰ ਐਂ ਲੱਗਦਾ ਵੀ ਜਿਵੇਂ ਮਨਪੀਤ ਬਾਦਲ ਨੇ ਵੀ ਇੱਥੇ ਕਾਫੀ ਸਰਗਰਮੀਆਂ ਵਧਾਈਆਂ ਵੇ ਆ ਵੀ ਉਹਨਾਂ ਦਾ ਕੀ ਗਤੀਵਿਧੀ ਹੈ ਜੀ ਵੀ ਵੀ ਤੁਹਾਡੇ ਧਿਆਨ ਚ ਕਹਿੰਦੇ ਹਾਂ ਡਿੰਪੀ ਉਹ ਆਪਣੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ ਮੈਂ ਕਹਿੰਦੀ ਜੀ ਐ ਐ ਨੂੰ ਕਰ ਲੈਣ ਪਾਰਟੀ ਜੁਆਇਨ ਮੈਨੂੰ ਕੋਈ ਇਤਰਾਜ ਨਹੀਂ ਕਹਿੰਦੇ ਉਹਨਾਂ ਦੀ ਇਹ ਇੱਕ ਸ਼ਰਤ ਆ ਵੀ ਤੂੰ ਉਹ ਅੱਗੇ ਧੜਵੇ ਤੋਂ ਉਹਨਾਂ ਨੇ ਜੁਆਇਨ ਕਰਨਾ ਕੋਈ ਗੱਲ ਨਹੀਂ ਜੀ ਧੜਵੇ ਕਰ ਲੈਣ ਚਲੋ ਤੂੰ ਵੇਖ ਲੈ ਕਹਿੰਦੇ ਸਿਆਸਤ ਕਰਨੀ ਆ ਕਿ ਨਹੀਂ ਕਰਨੀ ਉਹ ਗੱਲ ਬੜੀ ਮੇਰੇ ਦਿਲ ਦੇ ਵਿੱਚ ਪਿੰਚ ਕੀਤੀ ਮੈਂ ਕਿਹਾ ਯਾਰ ਐਡਾ ਖੱਖਾ ਜਵਾਬ ਮੈਨੂੰ ਵੈਸੀ ਕਹਿ ਦਿੰਦੇ ਵੀ ਤੂੰ ਮਨਪੀਤੇ ਪਿੱਛੇ ਲੱਗ ਜਾ ਜਾਂ ਚੱਲ ਡਿੰਪੀ ਸਾਡੇ ਫੈਮਲੀ ਦਾ ਇਹ ਮਸਲਾ ਤੇ ਮੈਂ ਕਦੇ ਉਹਨਾਂ ਨੂੰ ਵੱਡਾ ਭਰਾ ਦਾ ਰੁਤਬਾ ਦੇ ਕੇ ਮੈਂ ਉਹਨਾਂ ਨੂੰ ਸਮਝਦਾ ਸੀ ਇਸ ਦਾ ਸੁਖਬੀਰ ਸਿੰਘ ਜੀ ਬਾਲ ਸਾਹਿਬ ਨੂੰ ਮੈਂ ਕਦੇ ਉਹਨਾਂ ਨੂੰ ਮਨਾ ਨਹੀਂ ਕਰਦਾ ਸੀ ਤੇ ਮੈਨੂੰ ਸਾਰਾ ਕੁਝ ਛੱਡ ਕੇ ਮੇਰਾ ਕਿੰਨਾ ਨੁਕਸਾਨ ਹੋਇਆ ਮੇਰੇ ਮੇਰੇ ਬਿਜ਼ਨਸ ਦਾ ਹੋਇਆ ਮੇਰੇ ਮੇਰੀ ਫੈਮਲੀ ਦਾ ਹੋਇਆ ਮੈਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਿਆ ਮੇਰੇ ਪੈਸੇ ਦਾ ਹੋਇਆ ਪਰ ਮੈਂ ਫਿਰ ਵੀ ਉਹਨਾਂ ਦੇ ਕਦੇ ਕਿਸੇ ਗੱਲ ਨੂੰ ਮੈਂ ਜਵਾਬ ਨਹੀਂ ਦੇ ਸਕਦਾ ਸੀ ਮੈਨੂੰ ਕਹਿ ਦਿੰਦੇ ਇੱਕਾਰੀ ਸੱਦ ਕੇ ਵੀ ਤੂੰ ਯਾਰ ਨਹੀਂ ਇਲੈਕਸ਼ਨ ਲੜਨਾ ਮੈਂ ਹਟ ਜਾਂਦਾ ਪਿੱਛੇ ਫਿਰ ਮੈਨੂੰ ਕਹਿੰਦੇ ਵੀ ਤੂੰ ਆ ਕਿ ਤੂੰ ਐਂ ਕਰ ਫਿਰ ਜੇ ਤੂੰ ਸਿਆਸਤ ਕਰਨੀ ਆ ਤੇ ਤਲਵੰਡੀ ਸਾਹ ਕੋ ਚਲਾ ਜਾ ਮੈਂ ਕਹਾਂ ਜੀ ਮੇਰੀ ਸਿਆਸਤ ਕਾਦੀ ਆ ਤੁਸੀਂ ਮੈਨੂੰ ਉਂਗਲੀ ਫੜ ਕੇ ਸਿਆਸਤ ਚ ਲੈ ਕੇ ਆਏ ਸੀ ਤੇ ਅੱਜ ਤੁਸੀਂ ਮੈਨੂੰ ਬਾਹਰ ਤੋੜੀ ਜਾਂਦੇ ਮੈਂ ਜਾਵੜੂ ਆ ਚਲੋ ਕੋਈ ਗੱਲ ਨਹੀਂ ਜੀ ਮੈਂ ਤਲਵੰਡੀ ਸਾਬੋ ਤੋਂ ਮੈਂ ਕਿਹਾ ਜੀ ਮੈਂ ਕਿਹਾ ਮੈਂ ਜਾਂਦਾ ਨਹੀਂ ਤੇ ਮੈਂ ਆਪਦੇ ਘਰੇ ਬੈਠਾ ਹਾਂ ਜੀ ਤੁਸੀਂ ਲੈ ਆ ਉਸ ਦਰਨਾ ਸਿੰਘ ਬਾਲ ਸਾਹਿਬ ਨੂੰ ਦੋ ਤਿੰਨ ਦਿਨਾਂ ਬਾਅਦ ਮੈਨੂੰ ਦੁਬਾਰਾ ਟੈਲੀਫੋਨ ਆਉਂਦਾ ਵੀ ਮੈਂ ਆ ਡਿੱਬੀ ਤੈਨੂੰ ਮਿਲਣ ਆਉਣਾ ਮੈਂ ਕਿਹਾ ਵੀਰ ਜੀ ਮੈਂ ਨਹੀਂ ਆ ਜਾਣਾ ਜੀ ਤੁਹਾਨੂੰ ਤੁਸੀਂ ਬਹੁਤ ਵੱਡੇ ਬੰਦੇ ਹੋ ਮੈਂ ਫਿਰ ਵੀ ਤੁਹਾਡਾ ਛੋਟਾ ਮੈਂ ਉਹਨਾਂ ਕੋਲੇ ਘਰੇ ਗਿਆ ਘਰੇ ਜਾ ਕੇ ਮੈਂ ਕਿਹਾ ਦੱਸੋ ਜੀ ਕੀ ਹੋਇਆ ਕਹਿੰਦਾ ਯਾਰ ਮੈਂ ਤਾਂ ਵੈਸੇ ਹੀ ਮਜ਼ਾਕ ਕਰਦਾ ਸੀ ਤੇ ਤੂੰ ਇਸ ਗੱਲ ਨੂੰ ਸੀਰੀਅਸ ਲੈ ਗਿਆ ਮੈਂ ਕਹਿੰਦੀ ਚਲੋ ਮੈਨੂੰ ਇਹ ਗੱਲ ਤੁਹਾਡੀ ਅੱਛੀ ਨਹੀਂ ਲੱਗੀ ਤੇ ਮੈਨੂੰ ਇਸ ਕਰਕੇ ਮੈਨੂੰ ਥੋੜਾ ਜਿਹਾ ਦੁੱਖ ਲੱਗਿਆ ਜਿਹੜੇ ਬੰਦੇ ਦੀ ਆਪਾਂ ਰੱਬ ਵਾਂਗੂ ਪੂਜਾ ਕਰਦੇ ਹੋਈ ਉਹ ਐ ਇੱਕਦਮ ਤੋੜ ਕੇ ਜਵਾਬ ਦੇ ਦੇ ਬੜਾ ਇੱਕ ਮਨ ਦੇ ਵਿੱਚ ਇੱਕ ਇੱਕ ਸੱਟ ਲੱਗਦੀ ਆ ਸੋ ਚਲੋ ਕੋਈ ਗੱਲ ਨਹੀਂ ਕਹਿੰਦੇ ਨਹੀਂ ਨਹੀਂ ਤੂੰ ਮੇਰੀ ਕਿਚਨ ਕੈਬਿਨੇਟ ਦਾ ਬੰਦਾ ਤੂੰ ਹੀ ਹਲਕਾ ਚਲਾਏਂਗਾ ਸਭ ਕੁਝ ਤੂੰ ਹੀ ਕਰੇਂਗਾ ਤੂੰ ਅੱਗੇ ਲੱਗ ਤੂੰ ਦੁਆਰਾ ਹਲਕਾ ਸਮਾਲ ਐਵੇਂ ਕੋਈ ਮਨ ਦੇ ਵਿੱਚ ਗੱਲ ਨਹੀਂ ਰੱਖਣੀ ਮੈਂ ਫਿਰ ਚੱਲ ਪਿਆ ਜੀ ਮੈਂ ਕਿਹਾ ਚਲੋ ਜੀ ਜੋ ਤੁਹਾਡਾ ਹੁਕਮ ਕਿਉਂਕਿ ਮੈਂ ਤਾਂ ਉਹਨਾਂ ਨੂੰ ਵੱਡੇ ਭਰਾ ਤੋਂ ਵੱਧ ਇੱਕ ਤਰ੍ਹਾਂ ਦਾ ਗੁਰੂ ਹੀ ਸੀ ਮੇਰੇ ਮੈਂ ਉਹਨਾਂ ਨੂੰ ਦੁੱਤ ਪਾ ਦਿੰਦਾ ਸੀ ਮੈਂ ਫਿਰ ਚੱਲ ਪਿਆ ਹਲਕੇ ਦੇ ਵਿੱਚ ਜੀ ਫਿਰ ਚੱਲਦੇ ਗਏ ਫਿਰ ਅਚਨ ਚੇਤ ਬਾਈ ਇਲੈਕਸ਼ਨ ਆ ਗਿਆ ਜੀ ਹੁਣ ਫਿਰ ਦੁਬਾਰਾ ਮੈਂ ਪੁੱਛਿਆ ਮੈਂ ਮੈਂ ਕਿਹਾ ਜੀ ਆਪਲਾ ਪ੍ਰਧਾਨ ਸਰਪ ਕੀ ਹੋ ਕਮਾ ਮੈਨੂੰ ਕੋਈ ਨਹੀਂ ਦੱਸਤਾਂਗੇ ਜੀ ਚਲੋ ਕਹਿੰਦੇ ਤਿਆਰੀਆਂ ਕਰੋ ਹਲਕੇ ਚ ਅਸੀਂ ਤਿਆਰੀਆਂ ਸਟਾਰਟ ਕਰਤੀਆਂ ਆਪਦੀਆਂ ਕਰਨੀਆਂ ਤਿਆਰੀਆਂ ਕਰਦੇ ਕਰਦੇ ਤੇ ਮੈਂ ਫਿਰ ਪੁੱਛਿਆ ਮੈਂ ਕਿਹਾ ਪ੍ਰਧਾਨ ਸਾਹਿਬ ਇਲੈਕਸ਼ਨ ਕੌਣ ਲੜੂਗਾ ਬਾਈ ਇਲੈਕਸ਼ਨ ਜੀ ਲੋਕ ਸਾਨੂੰ ਇਹ ਸਵਾਲ ਕਰਦੇ ਆ ਜਿਹੜੋ ਅਸੀਂ ਪਿੰਡਾਂ ਜਾਂਦੇ ਆ ਤੇ ਕੋਈ ਨਹੀਂ ਕਹਿੰਦੇ ਆਪਾਂ ਕਰ ਲਾਂਗੇ ਬੀਬਾ ਜੀ ਨੇ ਇੱਕ ਦਿਨ ਅਨਾਉਂਸ ਹੀ ਕਰਤਾ ਵੀ ਇਥੋਂ ਸੁਖਵੀਰ ਜੀ ਇਲੈਕਸ਼ਨ ਲੜਨਗੇ ਮੈਂ ਕਿਹਾ ਜੀ ਜੇ ਸੁਖਵੀਰ ਜੀ ਲੜਨਗੇ ਤਾਂ ਮੋਸਟ ਵੈਲਕਮ ਸਾਨੂੰ ਕੋਈ ਇਤਰਾਜ਼ ਨਹੀਂ ਜੀ ਆਉਂਦੇ ਆ ਨੂੰ ਅਸੀਂ ਆਪਦੇ ਨਾਲੋਂ ਵੀ ਵੱਧ ਮਿਹਨਤ ਕਰਕੇ ਉਹਨਾਂ ਨੂੰ ਜਿਤਾਵਾਂਗੇ ਅਗਲੇ ਦਿਨ ਮੈਨੂੰ ਕਹਿੰਦੇ ਮੈਂ ਤਾਂ ਲੜਦਾਂ ਤੂੰ ਲੜੇਂਗਾ ਇਲੈਕਸ਼ਨ ਮੈਂ ਕਿਹਾ ਜੀ ਮੈਂ ਲੜ ਲਊਂਗਾ ਫਿਰ ਇਹ ਗੱਲਾਂ ਆਫ ਦਾ ਰਿਕਾਰਡ ਚਲੀਆਂ ਫਿਰ ਜਦੋਂ ਪੂਰਾ ਇਲੈਕਸ਼ਨ ਗਰਮ ਹੋ ਗਿਆ ਭਾਕੇ ਆ ਮੈਂ ਫਿਰ ਉਹਨਾਂ ਨੂੰ ਕਿਹਾ ਮੈਂ ਕਿਹਾ ਜੀ ਓਪਨਲੀ ਤੁਸੀਂ ਜੋ ਵੀ ਕਹਿਣਾ ਨਾ ਜਾਂ ਆਪ ਲੜੋ ਜਾਂ ਮੈਨੂੰ ਲੜਾਓ ਲੋਕ ਬੜੇ ਭੰਬਲ ਪੂਸੇ ਚ ਪੈ ਪੈ ਚੁੱਕੇ ਆ ਵੀ ਕੌਣ ਇਲੈਕਸ਼ਨ ਲੜੂਗਾ ਕਿਉਂਕਿ ਬੀਬਾ ਜੀ ਨੇ ਉਹ ਬਹਿਣ ਦਿੱਤਾ ਨਹੀਂ ਕਹਿੰਦੇ ਆਪ ਕਰ ਲਾਂਗੇ ਕੋਈ ਨਹੀਂ ਇਨ ਦਾ ਮੀਨ ਟਾਈਮ ਸਰਦਾਰਪਨ ਬੀ ਸਿੰਘ ਬਾਦਲ ਸਭ ਚੱਲ ਪਈ ਲੋਕਾਂ ਨੂੰ ਹੋਰ ਡਾਊਟ ਹੋ ਗਿਆ ਵੀ ਉਹ ਸਰਦਾਰ ਯਤੁਸ ਸਰ ਮਨਪੀਰ ਸਿੰਘ ਬਾਲਸਰ ਨੂੰ ਇਲੈਕਸ਼ਨ ਲੜਾਉਣ ਕਿਉਂਕਿ ਉਹ ਘਰਾਂ ਚ ਲੋਕਾਂ ਦੇ ਜਾਂਦੇ ਆ ਬੀਜੇਪੀ ਦੇ ਕੈਂਡੀਡੇਟ ਆ ਬੀਜੇਪੀ ਦੇ ਵਿੱਚ ਸ਼ਾਮਲ ਕਿਸੇ ਨੂੰ ਕਰਦੇ ਨਹੀਂ ਚਾਹ ਪੀ ਕੇ ਆ ਜਾਂਦੇ ਆ ਲੋਕਾਂ ਨੂੰ ਨਾਲ ਲੈ ਲੈਂਦੇ ਆ ਇਸ ਕਰ ਤੁ ਲੋਕਾਂ ਦੇ ਅੰਦਰ ਡਾਊਟ ਕ੍ਰੀਏਟ ਹੋਣ ਲੱਗ ਪਿਆ ਮੇਰੇ ਕੋਲੇ ਲੋਕ ਆਉਣ ਲੱਗ ਪਏ ਜਿਹੜੇ ਮੇਰੇ ਪਿੰਡਾਂ ਦੇ ਜਿਹੜੇ ਮੇਰੇ ਨਾਲ ਲੋਕ ਜੁੜੇ ਹੋਏ ਸੀ ਦਿਲੋਂ ਉਹ ਆ ਕੇ ਕਹਿਣ ਲੱਗ ਪਏ ਬਾਈ ਆਪਣੇ ਨਾਲ ਕੋਈ ਨਾ ਕੋਈ ਧੋਖਾ ਹੋਊਗਾ ਕਿ ਸਰਦਾਰ ਮਨਪੀਰ ਸਿੰਘ ਬਾਲਸਾਭ ਇੰਨੇ ਸਰਗਰਮਾ ਤੇ ਤੁਸੀਂ ਸੁਖਬੀਰ ਸਿੰਘ ਬਾਲ ਸਾਹਿਬ ਨਾਲ ਗੱਲ ਕਰ ਲੋ ਵੀ ਸਾਨੂੰ ਕੋਈ ਗੱਲ ਮਤਲਬ ਕਿ ਠੀਕ ਨਹੀਂ ਨਜ਼ਰ ਆ ਰਹੀ ਜੋ ਹਲਕੇ ਦੇ ਵਿੱਚ ਚੱਲ ਰਿਆ ਤੇ ਤੁਸੀਂ ਗੱਲ ਕਰੋ ਮੈਂ ਸੁਖਬੀਰ ਜੀ ਨਾਲ ਗੱਲ ਕੀਤੀ ਮੈਂ ਕਿਹਾ ਜੀ ਆਪਣੇ ਪਿੰਡਾਂ ਦੇ ਪ੍ਰੋਗਰਾਮ ਬਣ ਗਿਆ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਜਾਣਾ ਪਿੰਡਾਂ 'ਚ ਮੈਂ ਚਾਰ ਪਿੰਡ ਵੀ ਘੁਮਾਇਆ ਨਾਲ ਚੱਲ ਪਏ ਸੀ ਪਿੰਡਾਂ ਦੇ ਵਿੱਚ ਬੰਦਿਆਂ ਦੀ ਡਿਊਟੀਆਂ ਵੀ ਲਾਤੀਆਂ ਸੀ ਤੇ ਇਸ ਤਰ੍ਹਾਂ ਕਰਕੇ ਆ ਹਾਲਾਤ ਆ ਜੀ ਮਨਪੀਤ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ ਸਭ ਕੁਝ ਕਰ ਰਹੇ ਆ ਕਿਤੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ ਕਿਉਂਕਿ ਮੈਂ ਵੀ ਉਨੀ ਮਿਹਨਤ ਕਰੀ ਜਾਨਾ ਜੀ ਮੇਰਾ ਵੀ ਖਰਚ ਹੋ ਰਿਹਾ ਤੇ ਜੇ ਕੋਈ ਇਹੋ ਜੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ ਨਹੀਂ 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 ਕਹਿੰਦੇ ਇਹੋ ਜੀ ਕੋਈ ਕੋਈ ਗੱਲਬਾਤ ਨਹੀਂ ਫਿਰ ਮੈਂ ਕਹਾਂ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ ਲਾਈਨ ਖਿੱਚੋ ਵੀ ਬੀਜੇਪੀ ਨਾਲ ਆਪਣਾ ਕੋਈ ਕੋਈ ਗੱਲਬਾਤ ਨਹੀਂ ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ ਫਿਰ ਤੁਹਾਨੂੰ ਮੈਂ ਇਹ ਇਹ ਕਹਿ ਰਿਹਾ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦਿਓ ਜਾਂ ਆਪ ਦਾ ਕਰ ਦਿਓ ਜਾਂ ਮੇਰਾ ਕਰ ਦਿਓ ਮੇਰਾ ਕਰੋਗੇ ਜੇ ਤੁਸੀਂ ਹਣਾ ਹੋਇਆ ਮੈਂ ਬੈਕ ਆਊਟ ਕਰ ਜੂਗਾ ਤੁਸੀਂ ਲੜ ਲਿਓ ਇਹ ਵੀ ਨਹੀਂ ਤੁਸੀਂ ਕਰ ਰਹੇ ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ ਕਿ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ ਮੈਂ ਫਿਰ ਬੈਠ ਕੇ ਸਾਰੇ ਵਰਕਰ ਸਹਿਬਾਨ ਨਾਲ ਗੱਲ ਕੀਤੀ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਉਹ ਕਹਿੰਦੇ ਜੀ ਆਪਾਂ ਰੈਜ਼ੀਗਨੇਸ਼ਨ ਦੇ ਕੇ ਬੈ ਜੀ ਘਰੇ ਬੈਠੋ ਇਹਨਾਂ ਦਾ ਆਪਸ ਵਿੱਚ ਮੇ ਕਿ ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਬਾਲ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਆਪਸ ਵਿੱਚ ਮੇ ਘੁੱਗਚੜੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਹਰਬਲ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੂਜੇ ਤੇ ਜਿਹਦੇ ਨਾਲ ਗੱਲ ਹੁੰਦੀ ਆ ਸਾਡਾ ਆਪਸ ਵਿੱਚ ਬਹੁਤ ਅੱਛਾ ਰਿਲੇਸ਼ਨ ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਿਹਾ ਜੀ ਮੈਨੂੰ ਹੀ ਬਾਹਰ ਹੋਣਾ ਚਾਹੀਦਾ ਫੇਰ ਹੀ ਇੱਕ ਹੋਣਗੇ ਦੋਨੇ ਜਣੇ ਕਿਉਂਕਿ ਜਿੰਨਾ ਚਿਰ ਮੈਂ ਵਿਚਰਾਂਗਾ ਇੱਕ ਨਹੀਂ ਹੋ ਸਕਦੇ ਇਸ ਕਰਕੇ ਫਿਰ ਅਸੀਂ ਸਾਰੇ ਨੇ ਇਹ ਮਨ ਬਣਾਇਆ ਕਿ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਪਿਸਣਾ। ਕਿ ਮੈਂ ਇਹ ਸਿਆਸਤ ਦੀ ਭੇਟ ਨਹੀਂ ਚੜਨਾ ਚਾਹੁੰਦਾ। ਮੇਰਾ ਮਨੋ ਕਿ ਇੰਨਾ ਇੰਨਾ ਪ੍ਰੈਸ਼ਰ ਆ ਚੱਲਣ ਦਾ ਮੇਰਾ ਮਾਦਾ ਹੈ ਨਹੀਂ ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ। ਪਰ ਮੈਂ ਇਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਂ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗਦਾਰੀ ਕੀਤੀ ਤੂੰ ਪਾਰਟੀ ਦੇ ਪਿੱਛੇ ਆ ਛੁਰਾ ਮਾਰਿਆ ਆਇਆ ਕੀਤਾ ਇਧਰੋਂ ਲਾਲਚ ਆ ਗਿਆ ਉਹ ਤੋਂ ਆਪਦੇ ਦਿਲ ਤੇ ਹੱਥ ਰੱਖ ਕੇ ਕਹਿੰਦਾ ਮੈਨੂੰ ਕੋਈ ਲਾਲਚ ਨਹੀਂ ਕੋਈ ਮੈਨੂੰ ਐੋ ਜੀ ਗੱਲ ਨਹੀਂ ਨਹੀਂ ਮੈਂ ਕੋਈ ਗੁਦਾਰੀ ਕੀਤੀ ਆ ਮੈਂ ਤਾਂ ਭਰੇ ਮੰਨ ਨਾਲ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਪਾਰਟੀ ਛੱਡਣੀ ਬਹੁਤ ਔਖੀ ਹੈ ਜਿਹਦੀ 37 38 ਸਾਲ ਸੇਵਾ ਕੀਤੀ ਹੋਵੇ ਮਾੜੇ ਚੰਗੇ ਸਮਿਆਂ ਵੀ ਦੀ ਗੁਜ਼ਰਿਆ ਆਵਾ ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ ਬਹੁਤ ਔਖਾ ਛੱਟਣਾ ਲੇਖਨ ਵਾਲੇ 2 ਮਿੰਟ 'ਚ 1 ਮਿੰਟ ਲਿਖ ਦਿੰਦੇ ਆ ਪਰ ਮੈਂ ਕੋਈ ਗੁਦਾਰੀ ਨਹੀਂ ਕੀਤੀ ਮੈਂ ਆਪਦੇ ਘਰੇ ਮੇਟਣ ਵਾਸਤੇ ਜਾ ਰਿਹਾ ਆ ਪਾਰਟੀ ਛੱਡ ਕੇ ਜਿਹਨੂੰ ਬੱਲਸਾਹ ਦਾ ਦਿਲ ਕਰਦਾ ਬਹੁਤ ਪਿਆਰ ਰਿਹਾ ਉਹਨਾਂ ਨਾਲ ਸਾਡੀ ਯਾਰੀ 36-37 ਸਾਲ ਤੋਂ ਸਾਡੀ ਯਾਰੀ ਸੀ ਪਰਿਵਾਰ ਦੇ ਪਰਿਵਾਰਵਾਰ ਜੀ ਨੂੰ ਕਹਿ ਦਿੰਨੇ ਆ ਉਹਦੇ ਪੇਟ ਚੜ ਗਈ ਇਸ ਕਰਕੇ ਉਹਨਾਂ ਨੇ ਮੈਥੋਂ ਅੱਖਾਂ ਫੇਰ ਲਈਆਂ ਮੈਂ ਤਾਂ ਬਹੁਤ ਪਿਆਰ ਕੀਤਾ ਸੀ ਕੋਈ ਕਸਰ ਨਹੀਂ ਛੱਡੀ ਸੀ ਬੱਲਸਾਹ ਨਾਲ ਪਿਆਰ ਕਰਨ ਵਾਲੀ ਹਾਂ ਮੈਂ ਇਨੀ ਗੱਲ ਜ਼ਰੂਰ ਕਹੂੰਗਾ ਮੇਰੇ ਜਿੰਨੇ ਵੀ ਭਰਾ ਮੇਰੇ ਨਾਲ ਅੱਜ ਖੜੇ ਆ ਮੇਰੇ ਨਾਲ ਆਏ ਅੱਜ ਹੰਦਰਦੀ ਕਰਨ ਵੀ ਬਾਈ ਜੀ ਕਿਉਂ ਰੈਜ਼ੀਗਨੇਸ਼ਨ ਦੇਤਾ ਕੀ ਗੱਲ ਬਣ ਗਈ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਮੈਂ ਸਿਰਫ ਅੱਜ ਇੱਕ ਰੈਜ਼ੀਗਨੇਸ਼ਨ ਦੇ ਰਿਹਾ ਮੈਂ ਆਪਦਾ ਮਨ ਹਲਕਾ ਕਰ ਰਿਹਾ ਕਿਉਂਕਿ ਇਹ ਦੂਬਦ ਪ੍ਰੈਸ਼ਰ ਮੇਰੇ ਤੇ ਬਰਦਾਸ਼ਤ ਨਹੀਂ ਹੁੰਦਾ ਲੋਕ ਤੰਗ ਕਰਦੇ ਆ ਉਹ ਕੋਈ ਰਸਤਾ ਨਹੀਂ ਦਿਖਾ ਰਹੇ ਵੀ ਕੀ ਕਰਨਾ ਆਪਾਂ ਜੋ ਵੀ ਕੋਈ ਫੈਸਲਾ ਕਰਾਂਗੇ ਮੈਂ ਮੇਰੇ ਛੋਟੇ ਤੋਂ ਛੋਟੇ ਭਰਾ ਨੂੰ ਜਿਹੜੇ ਮੇਰੇ ਖਾਤਰ ਕੰਮ ਕਰਦੇ ਸੀ ਪਾਰਟੀ ਖਾਤਰ ਕੰਮ ਕਰਦੇ ਸੀ ਅਗਰ ਕਿਸੇ ਪਾਸੇ ਜਾਣ ਦਾ ਮਨ ਬਣਾਉਗਾ ਜਾਂ ਕੋਈ ਜਾਊਗਾ ਤਾਂ ਛੋਟੇ ਤੋਂ ਛੋਟੇ ਬੰਦੇ ਨਾਲ ਵੀ ਮੈਂ ਗੱਲ ਕਰਕੇ ਜੋ ਛੋਟਾ ਵਰਕਰ ਆ ਉਹਦੇ ਨਾਲ ਵੀ ਰੈ ਕਰਕੇ ਗੱਲ ਕਰਕੇ ਫਿਰ ਆਪਾਂ ਫੈਸਲਾ ਲਵਾਂਗੇ ਇਹ ਨਾ ਸੋਚਿਓ ਕਿ ਮੈਂ ਤੁਹਾਡੇ ਨਾਲ ਰੈ ਕਰੇ ਤੋਂ ਬਿਨਾਂ ਹੀ ਕੋਈ ਫੈਸਲਾ ਲੈ ਕੇ ਤੇ ਮੈਂ ਆਪਦਾ ਆਪਦਾ ਫਿਊਚਰ ਮੈਂ ਸਿਕਿਉਰ ਕਰ ਲੇ ਉਹ ਇਹੋ ਜੀ ਕੋਈ ਗੱਲਬਾਤ ਨਹੀਂ ਤੇਰਾ ਫਿਊਚਰ ਬਹੁਤ ਸਕੇਅਰ ਆ ਬਾਬੇ ਦੀ ਬੜੀ ਕਿਰਪਾ ਉਸ ਪਰਮਾਤਮਾ ਦੀ ਕੋਈ ਕਿਸੇ ਕਿਸਮ ਦੀ ਭੁੱਖ ਨਹੀਂ ਸਿਰਫ ਮੈਨੂੰ ਆਪਦੇ ਆਪ ਨੂੰ ਇੱਥੇ ਬੜੀ ਕੁਟਨ ਮਹਿਸੂਸ ਹੋਣ ਲੱਗ ਪਈ ਸੀ ਇਸ ਪਾਰਟੀ ਦੇ ਵਿੱਚ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ ਇਸ ਕਰਕੇ ਮੈਂ ਇਹੀ ਬਿਹਤਰ ਸਮਝਿਆ ਸੋ ਅਗਰ ਮੈਥੋਂ ਕੋਈ ਤੁਹਾਡੇ ਪਰਿਵਾਰ ਦੇ ਖਿਲਾਫ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਮੈਂ ਉਸ ਕਲ ਦੀ ਮਾਫੀ ਚਾਹਵਾਗਾ ਜਿ ਜਿਨ੍ਹਾਂ ਨੂੰ ਇੰਨੇ ਪਿਆਰ ਸਤਿਕਾਰ ਨਾਲ ਇਸੇ ਮੂੰਹ ਨਾਲ ਜਿਨ੍ਹਾਂ ਦੀ ਇੰਨੀਆਂ ਤਰੀਫਾਂ ਕੀਤੀਆਂ ਹੋ ਕਦੇ ਜ਼ਿੰਦਗੀ ਚ ਨਾ ਸੋਚਿਓ ਕਿ ਮੈਂ ਤੁਹਾਡੇ ਬਾਰੇ ਮੈਂ ਕੋਈ ਕਦੇ ਮੰਦਾ ਚੰਗਾ ਕਹੂੰਗਾ ਹਮੇਸ਼ਾ ਜਦੋਂ ਵੀ ਮੇਰੇ ਮੂੰਹ ਚ ਕੋਈ ਅਲਫਾਜ਼ ਤੁਹਾਡੇ ਪਰਿਵਾਰ ਬਾਰੇ ਤੁਹਾਡੇ ਬਾਰੇ ਨਿਕਲੂਆ ਚੰਗਾ ਹੀ ਨਿਕਲੂਗਾ ਸੋ ਜਿੰਨੀ ਕਿ ਸੇਵਾ ਮੇ ਤੋਂ ਹੋ ਸਕੇ ਜੀ ਮੈਂ ਕੀਤੀ ਮੈਨੂੰ ਮਾਫ ਕਰਿਓ ਬਹੁਤ ਬਹੁਤ ਤੁਹਾਡਾ ਧੰਨਵਾਦ ਮੈਗੂਜੀ ਦਾ ਕਲਸਾ ਮੈਗੂਜੀ ਕੀ ਫਤਿਹ